ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਸਿਹਤ ਵਿਭਾਗ ਦੇ ਵੱਲੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਖਾਣ ਪੀਣ ਦੀਆਂ ਵਸਤੂਆਂ ਸੰਬੰਧੀ ਚੈਕਿੰਗ ਕੀਤੀ ਗਈ। ਸਿਹਤ ਵਿਭਾਗ ਦੀ ਟੀਮ ਨੇ ਸਥਾਨਕ ਫੋਕਲ ਪੁਆਇੰਟ ਵਿਖੇ ਵੱਖ-ਵੱਖ ਫੈਕਟਰੀਆਂ ਦੇ ਵਿੱਚ ਬਣ ਰਹੇ ਪੇਠੇ ਦੀ ਅ, ਚੈਕਿੰਗ ਕਰਦੇ ਹੋਏ ਕਈ ਤਰ੍ਹਾਂ ਦੀਆਂ ਖਾਮੀਆਂ ਪਾਈਆਂ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਸਿਹਤ ਅਧਿਕਾਰੀ ਨੇ ਦੱਸਿਆ ਕਿ ਤਿਉਹਾਰ ਇਹ ਸੀਜ਼ਨ ਦੇ ਵਿੱਚ ਬਹੁਤ ਲੋਕਾਂ ਦੇ ਵੱਲੋਂ ਆਪਣਾ ਮੁਨਾਫਾ ਕਮਾਇਆ ਜਾਂਦਾ ਹੈ। ਇਸੇ ਦੌਰਾਨ ਖਾਣ ਪੀਣ ਦੀਆਂ ਘਟੀਆ ਵਸਤਾਂ ਤਿਆਰ ਕਰਕੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ। ਇਹਨਾਂ ਮਿਲਾਵਟਖੋਰਾਂ ਲੋਕਾਂ ਨੂੰ ਫੜਨ ਦੇ ਲਈ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਤਰਨਤਾਰਨ ਦੇ ਫੋਕਲ ਪੁਆਇੰਟ ਦੇ ਵਿੱਚ ਪੇਠਾ factory ਦੇ ਵਿੱਚ ਚੈਕਿੰਗ ਕੀਤੀ ਗਈ, ਕਈ ਤਰ੍ਹਾਂ ਦੀਆਂ ਖਾਮੀਆਂ ਪਾਈਆਂ ਗਈਆਂ। ਇਸ factory ਦੇ ਵਿੱਚ ਪੇਠੇ ਦੇ ਉੱਪਰ ਮੱਖੀਆਂ ਭਿਣਕ ਰਹੀਆਂ ਸੀ। ਪੇਠਾ ਬਣਾ ਰਹੇ ਕਾਰੀਗਰਾਂ ਦੇ ਵੱਲੋਂ ਸਾਫ਼ ਸਫਾਈ ਦੇ ਵੱਲ ਵੀ ਧਿਆਨ ਨਹੀਂ ਦਿੱਤਾ ਗਿਆ ਸੀ ਤੇ ਹੁਣ ਸਾਫ਼ ਸਫਾਈ ਦੇ ਵੱਲ ਧਿਆਨ ਰੱਖਣ ਸੰਬੰਧੀ ਚਲਾਨ ਵੀ ਕੀਤਾ ਗਿਆ ਹੈ।
ਸੈਂਸਿਟਿਵ ਹੈ, ਸੰਵੇਦਨ ਸੰਵੇਦਨਸ਼ੀਲ ਮਾਮਲਾ ਆ ਵੀ ਸਾਡੇ ਜਿਹੜੇ Commissioner Food and Drug Punjab Shri Abhinav Trikha ji I A S ਹੈ, ਉਹਨਾਂ ਦੇ ਆਦੇਸ਼ ਪ੍ਰਾਪਤ ਹੋਏ ਸੀ। ਸਾਰੇ ਜ਼ਿਲ੍ਹਿਆਂ 'ਚ, ਇੱਕ ਦੂਜੇ ਜ਼ਿਲ੍ਹਿਆਂ 'ਚ ਜਿਹੜੇ ਡੀ ਓ ਜਾਂ ਫੂਡ ਸੇਫਟੀ ਅਫਸਰ ਭੇਜੇ ਗਏ ਆ। ਪਰਪਜ਼ ਇਹੀ ਆ ਵੀ ਜ਼ਿਲ੍ਹੇ ਤੋਂ ਬਾਹਰ ਜਾ ਕੇ ਚੈਕਿੰਗ ਕਰੋ ਵੀ ਤੁਹਾਨੂੰ ਪਤਾ ਨਾ ਹੋਵੇ ਜਿੱਥੇ ਸੈਂਪਲ ਲੈਣੇ, ਕੋਈ ਕਿਸੇ ਦਾ ਸਡਨਲੀ ਸਰਪ੍ਰਾਈਜ਼ ਵਿਜ਼ਿਟ ਸਾਡੀ ਹੋਵੇ। ਸੋ ਸਾਡਾ ਪਰਪਜ਼ ਸਿਰਫ ਇਹ ਆ ਵੀ ਕਿਉਂਕਿ ਤਿਉਹਾਰ ਆ ਰਹੇ ਸਿਰ ਤੇ, ਤੇ ਤਿਉਹਾਰਾਂ 'ਚ ਮਠਿਆਈਆਂ ਜਿਹੜੀਆਂ ਲੋਕਾਂ ਨੇ ਬਹੁਤ ਖਰੀਦਣੀਆਂ ਤੇ ਵੇਚਣੀਆਂ ਵੀ ਆ ਇਹਨਾਂ ਨੇ, ਤੇ ਜਿਹੜਾ ਫੂਡ ਸੇਫਟੀ ਸਟੈਂਡਰਡ ਐਕਟ ਦੋ ਹਜ਼ਾਰ ਛੇ ਹੈ, ਉਹ ਕਹਿੰਦਾ ਆ ਵੀ ਜਿਹੜੀ ਲੋਕਾਂ ਨੂੰ ਮਿਆਰੀ ਤੇ ਜਿਹੜਾ ਸਟੈਂਡਰਡ ਦਾ ਫੂਡ ਜਿਹੜਾ ਮਿਲਣਾ ਚਾਹੀਦਾ, ਸੇਫ, ਸੁਰੱਖਿਅਤ, ਮਿਆਰੀ ਮਿਲਣਾ ਚਾਹੀਦਾ। ਸੋ ਅੱਜ ਇੱਥੇ ਆਏ ਆ, ਤਰਨ ਤਾਰਨ ਵਿੱਚ ਮੇਰੀ ਡਿਊਟੀ ਲੱਗੀ ਆ। ਮੇਰਾ ਬੇਸਿਕਲੀ ਡੀ ਐਚ ਓ ਹੁਸ਼ਿਆਰਪੁਰ ਮੈਂ ਪੋਸਟਡ, ਤੇ ਸਾਡਾ ਪਰਪਜ਼ ਇਹੀ ਆ ਵੀ ਅੱਜ ਇੱਥੇ ਪੇਠੇ ਫੋਕਲ ਪੁਆਇੰਟ ਤੇ ਖੜੇ ਆ ਤਰਨ ਤਾਰਨ 'ਚ। ਪੇਠੇ ਦੇ ਜਿਹੜੀ ਇਹ ਪਲਾਂਟ ਲਾਇਆ ਹੋਇਆ ਇਹਨਾਂ ਨੇ ਬਣਾਉਣ ਦਾ, ਤੇ ਫੋਕਲ ਪੁਆਇੰਟ ਤੇ ਅਸੀਂ ਪੇਠਾ ਜਿਹੜਾ ਆ ਉਹਦੇ ਸੈਂਪਲ ਲਏ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਲੋਕੀ ਵਿਚਾਰੇ ਪੇਠਾ ਖਰੀਦਣਾ, ਛੋਟੇ ਛੋਟੇ ਪੈਕਟ ਲਈ ਜਾਣੇ ਆ, ਬੱਚਿਆਂ ਨੇ ਖਾਣੇ ਆ, ਔਰ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਇਹ ਬਣਿਆ ਕਿੱਥੇ ਆ, ਕਿੱਦਾਂ ਦੇ ਹਾਲਾਤਾਂ 'ਚ ਬਣਿਆ ਆ। ਕੋਈ ਜਿਹੜੀਆਂ ਪੈਰਾਮੀਟਰ ਵੀ ਇਹਨਾਂ ਨੇ ਫੋਲੋ ਕੀਤੇ ਆ ਕੋਈ ਪੈਮਾਨੇ ਤੇ ਖਰੇ? ਪਾਣੀ ਦੇਖੋ, ਟੈਂਕੀ ਦਾ ਪਾਣੀ ਆ। ਮੈਂ ਪੁੱਛਿਆ ਪਾਣੀ ਕਦੇ ਟੈਸਟ ਕਰਾਇਆ? ਨਹੀਂ ਕਰਾਇਆ। ਲਾਇਸੈਂਸ ਫੂਡ ਦਾ ਲਿਆ? ਪਤਾ ਹੀ ਨਹੀਂ ਫੂਡ ਸੇਫਟੀ ਲਾਇਸੈਂਸ। ਇਹ ਯੂਪੀ ਦੇ ਇਹ ਬੰਦੇ ਹੈਗੇ ਆ ਜਿਹੜੇ ਆ ਕੇ ਕਰਦੇ ਆ ਪ੍ਰਵਾਸੀ। ਮੈਂ ਬਾਰ-ਬਾਰ ਇਹ ਕਹਿੰਦਾ ਵੀ ਸਾਨੂੰ ਕਿਸੇ ਸਟੇਟ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ। ਸਾਡੇ ਪੰਜਾਬ ਦੇ ਜਾ ਕੇ ਬਾਹਰ ਕੰਮ ਕਰਦੇ ਆ, ਬਾਹਰਲੇ ਆ ਕੇ ਇੱਥੇ ਕੰਮ ਕਰਦੇ, ਪਰ ਕੋਈ ਮਿਆਰ ਤਾਂ ਕਾਇਮ ਰੱਖਣਾ ਪਊਗਾ ਨਾ। ਲੋਕਾਂ ਦੇ ਸਾਰੇ ਆਪਣੇ ਆ, ਸਾਰੇ ਦੇਸ਼ ਵਾਸੀ ਆਪਣੇ ਆ, ਉਹਨਾਂ ਨੂੰ ਮਿਆਰੀ ਫੂਡ ਤਾਂ ਦੇਣਾ ਪਊਗਾ। ਉਹ ਵਚਨਬੱਧ ਹੈ ਉਹਦੇ ਲਈ। ਜੇ ਕੋਈ ਐਕਟ ਬਣਿਆ ਤੇ ਐਕਟ ਨੂੰ ਫੋਲੋ ਕਰਨਾ ਪੈਣਾ ਆਪਾਂ, ਨਹੀਂ ਤਾਂ ਫਿਰ ਕਾਨੂੰਨ ਦਾ ਤਾਂ ਹੱਥ ਬੜਾ, ਕਾਨੂੰਨ ਬੜਾ ਸਖਤ ਆ, ਫਿਰ ਇਦਾਂ ਤਾਂ ਬਖਸ਼ਿਆ ਨਹੀਂ ਜਾਊਗਾ।
ਕੀ ਸਰ ਅਣਗਹਿਲੀਆਂ ਵਰਤੀ ਗਈਆਂ ਸਰ ਇਹਨਾਂ 'ਚ? ਕੀ ਕੀ ਅਣਗਹਿਲੀਆਂ ਸਰ ਮਿਲੀਆਂ ਸਰ ਇੱਥੇ?
ਹਾਂਜੀ, ਅਣਗਹਿਲੀ ਮੈਂ ਦੱਸਿਆ ਵੀ ਇੱਕ ਤਾਂ ਦੇਖੋ ਤੁਸੀਂ ਨੰਗੇ ਹੀ ਘੁੰਮੀ ਜਾਂਦੇ, ਸਾਫ਼ ਸਫਾਈ ਦਾ ਕੋਈ ਧਿਆਨ ਨਹੀਂ, ਉੱਪਰ ਛੱਤ ਨੰਗੀ ਆ, ਪਤਾ ਹੀ ਨਹੀਂ ਕੋਈ ਕਿਰਲੀਆਂ ਚੂਹੇ ਕਿੱਥੋਂ ਡਿੱਗਣੇ ਫਿਰੀ ਜਾਂਦੇ ਆ। ਹਾਈਜੀਨ ਦਾ ਕੋਈ ਧਿਆਨ ਹੀ ਨਹੀਂ ਹੈਗਾ, ਕਲੀਨ ਨਹੀਂ ਹੈਗਾ, ਵਰਕਰਾਂ ਨੂੰ ਪਤਾ ਹੀ ਕੱਖ ਨਹੀਂ ਆ। ਸੋ ਸਾਫ਼ ਸਫਾਈ ਦਾ, ਦੂਜਾ ਜਿਹੜੇ ਪਾਣੀ ਹੈ, ਪੇਠਾ ਜਿਹੜਾ ਜਾਂ ਇਹਦਾ ਬਚਿਆ ਹੋਇਆ ਜਿਹੜਾ ਵੇਸਟ ਮਟੀਰੀਅਲ ਆ, ਉਹ ਵੀ ਓਪਨ 'ਚ ਪਿਆ, ਮੱਖੀਆਂ ਥਾਂ ਥਾਂ ਘੁੰਮ ਰਹੀਆਂ, ਸੋ ਜਿਹੜਾ ਪੇਠੇ ਲਈ ਪਾਣੀ ਜਿਹੜਾ ਇਸਤੇਮਾਲ ਕੀਤਾ ਜਾ ਰਿਹਾ, ਮੈਂ ਪੁੱਛਿਆ ਕਦੀ ਸੈਂਪਲ ਪਾਸ ਕਰਾਇਆ ਇਹਦਾ? ਪਾਣੀ ਟੈਸਟਡ ਹੈ? ਨਹੀਂ, ਕੋਈ ਟੈਸਟਡ ਨਹੀਂ ਹੈਗਾ। ਪਾਣੀ ਜਿਹਦੇ ਨਾਲ ਬਣ ਰਿਹਾ, ਪਾਣੀ ਦਾ ਸੈਂਪਲ ਨਹੀਂ ਕਦੀ ਟੈਸਟ ਕੀਤਾ। ਸੋ ਇਹ ਕਮੀਆਂ ਬਹੁਤ ਵੱਡੀਆਂ ਆ, ਕਮੀਆਂ ਕਮੀਆਂ ਹੀ ਕਮੀਆਂ ਆ ਇੱਥੇ।
ਸਰ, ਕਿਵੇਂ ਵੇਖਦੇ ਹੋ, ਲੰਬੇ ਸਮੇਂ ਤੋਂ ਸਰ ਇਹ ਫੈਕਟਰੀਆਂ ਚੱਲਦੀਆਂ ਪਈਆਂ ਅਤੇ ਇੱਥੇ ਅਧਿਕਾਰੀ ਵੀ ਹੈਗੇ ਆ, ਲੇਕਿਨ ਅੱਜ ਤੱਕ ਅਧਿਕਾਰੀਆਂ ਨਾ ਤੇ ਦਸਤਕ ਦਿੱਤੀ ਆ ਅਤੇ ਨਾ ਇਹਨਾਂ ਨੂੰ ਕੋਈ ਦੱਸਿਆ ਵੀ ਸੂ ਫੂਡ ਸੇਫਟੀ ਐਕਟ ਦਾ ਜਿਹੜਾ ਲਾਇਸੈਂਸ ਉਹ ਵੀ ਅਪਲਾਈ ਕਰਨਾ ਵਾ।
ਦੇਖੋ, ਗੱਲ ਇਹ ਹੈ ਨਾ, ਇਹ ਇਹ ਚੀਜ਼ਾਂ ਇਨਸ਼ੋਰ ਕਰਨੀਆਂ ਚਾਹੀਦੀਆਂ। ਜੇ ਜੇ ਮੈਂ ਜ਼ਿਲ੍ਹਾ ਹੁਸ਼ਿਆਰਪੁਰ 'ਚ ਪੋਸਟਡ ਹਾਂ ਤਾਂ ਉੱਥੇ ਲਈ ਮੈਂ ਜਵਾਬਦੇਹ ਹਾਂ।
ਹੂੰ।
ਜੇ ਕੋਈ ਜਿਸ ਜ਼ਿਲ੍ਹੇ 'ਚ ਵੀ ਜਿਹੜਾ ਜਿਹੜਾ ਆਫੀਸਰ ਸਾਡੇ ਕੋਈ ਹੈਗੇ, ਉਹ ਜਵਾਬਦੇਹ ਆ, ਉਹ ਆਪਣਾ ਜ਼ਿੰਮੇਵਾਰ ਆ। ਮੈਂ ਮੈਨੂੰ ਵੀਹ ਤਰੀਕ ਤੋਂ ਚਾਰਜ ਦਿੱਤਾ, ਮੈਂ ਤਾਂ ਉਦੋਂ ਤੋਂ ਜ਼ਰੂਰ ਆਪਣਾ ਜਿੱਥੇ ਵੀ ਜਾਊਂਗਾ, ਜਿਸ ਸਪੋਟ 'ਤੇ ਜਾਊਂਗਾ, ਮੈਂ ਚੀਜ਼ਾਂ ਇਨਸ਼ੋਰ ਕਰੂੰਗਾ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਹੈ ਕਿ ਨਹੀਂ, ਸਾਫ਼ ਸਫਾਈ ਕਿੱਦਾਂ, ਵਰਕਸ਼ਾਪ ਕਿਚਨ 'ਚ ਕੀ ਹਾਲ ਹੈ, ਜਿਹੜੇ ਇਨਗਰੀਡੀਐਂਟਸ ਆ, ਜਿਹੜਾ ਰਾਅ ਮਟੀਰੀਅਲ ਵਰਤਦੇ ਆ, ਉਹ ਮਿਆਰੀ ਹੈ ਕਿ ਨਹੀਂ ਹੈ, ਜਿਹੜੇ ਵਰਕਰ ਉਹਨਾਂ ਦੀ ਕੀ ਹਾਲਾਤ ਹੈ, ਤੋ ਹਰ ਚੀਜ਼ ਨੂੰ ਦੇਖਾਂਗਾ। ਇੱਥੇ ਮੈਂ ਇੱਕ ਚੀਜ਼ ਦੱਸਦਾ, ਸੈਂਪਲ ਵੀ ਭਰ ਲਏ ਆ, ਪਾਣੀ ਦਾ ਵੀ ਸੈਂਪਲ ਲਵਾਂਗੇ ਇੱਥੇ, ਪੇਠੇ ਦਾ ਲੈ ਲਿਆ, ਔਰ ਸੈਂਪਲ ਜਿਹੜੇ ਕੱਲ੍ਹ ਫੂਡ ਐਂਡ ਡਰੱਗ ਲੈਬ ਇਹ ਸਾਡੇ ਜਿਹੜੇ ਕੱਲ੍ਹ ਮੈਂ ਵੀਹ ਤਰੀਕ ਨੂੰ ਪੰਜ ਸੈਂਪਲ ਲਏ ਸੀ ਵੱਖ-ਵੱਖ ਮਠਿਆਈਆਂ ਵਾਲੀਆਂ ਦੁਕਾਨਾਂ ਤੋਂ। ਅੱਜ ਜਿਹੜੇ ਦੋ ਸੈਂਪਲ ਡਰਾਈ ਫਰੂਟ ਦੇ ਲਏ ਆ ਪਹਿਲਾਂ, ਅਤੇ ਇੱਥੋਂ ਦੋ ਸੈਂਪਲ ਲੈ ਲੈ ਰਹੇ ਆ, ਇੱਕ ਲੈ ਲਿਆ, ਇੱਕ ਲੈ ਲੈਣਾ। ਸੋ ਪਾਣੀ ਟੈਸਟ ਕਰਾਵਾਂਗੇ ਇਹਦਾ, ਆਪੇ ਹੀ ਫਿਰ ਪਤਾ ਲੱਗ ਜੂ, ਉਹਨੂੰ ਪਤਾ ਲੱਗ ਜੂ ਪਾਣੀ ਜ਼ਰੂਰੀ ਆ ਟੈਸਟ ਕਰਾਉਣਾ। ਕੁੱਲ ਮਿਲਾ ਕੇ ਸਵੇਰੇ ਫੂਡ ਐਂਡ ਡਰੱਗ ਲੈਬ ਖਰੜ ਨੂੰ ਸੈਂਪਲ ਚਲੇ ਜਾਣੇ ਆ, ਸੈਂਪਲ ਟੈਸਟ ਹੋ ਜਾਣੇ ਆ, ਵੀਹ ਪੱਚੀ ਦਿਨ, ਵੀਹ ਕੁ ਦਿਨ ਚ ਰਿਪੋਰਟ ਆ ਜਾਣੀ ਆ। ਰਿਜ਼ਲਟ ਜਿਹੜਾ ਤਿੰਨ ਤਰ੍ਹਾਂ ਨਾਲ ਆਉਣਾ ਆ, ਜਾਂ ਸੇਫ ਆਊ, ਅਨਸੇਫ ਆਊ ਜਾਂ ਸਬ ਸਟੈਂਡਰਡ ਆਊਗਾ। ਸੇਫ ਆਊ ਤਾਂ ਠੀਕ ਆ, ਕੋਈ ਕਿਸੇ ਤੇ ਕਾਰਵਾਈ ਨਹੀਂ ਹੁੰਦੀ। ਅਨਸੇਫ ਆਊ ਤਾਂ ਸੀ ਜੇ ਐਮ ਮਾਨਯੋਗ ਅਦਾਲਤ ਵਿੱਚ ਕੇਸ ਲੱਗੂਗਾ। ਜੇ ਸਬ ਸਟੈਂਡਰਡ ਆਊ ਤਾਂ ਏ ਡੀ ਸੀ ਦੇ ਲੱਗੂਗਾ, ਪੈਨਲਟੀ ਪਊਗੀ ਉੱਥੇ। ਸੋ ਕੁੱਲ ਮਿਲਾ ਕੇ ਸਖਤ ਕਾਰਵਾਈ ਹੋਊਗੀ ਤੇ ਬਾਕੀ ਇਹ ਆਪੇ ਬਿਲਕੁਲ ਆਪਾਂ ਜਿਹੜਾ ਮਿਸ਼ਨ ਤੰਦਰੁਸਤ ਪੰਜਾਬ ਆ, ਉਹਨੂੰ ਲਾਗੂ ਕਰਕੇ ਹਟਾਂਗੇ। ਸਾਰੇ ਪੰਜਾਬੀ, ਸਾਰੇ ਭਾਰਤ ਵਾਸੀ ਸਾਡੇ ਆਪਣੇ ਆ, ਹਰ ਬੰਦਾ ਆਪਣਾ ਹੈ, ਕੋਈ ਬੇਗਾਨਾ ਨਹੀਂ ਹੈਗਾ, ਇਨਸ਼ੋਰ ਕਰਕੇ ਹਟਾਂਗੇ।